ਪੁੱਤ, ਰੱਜੋ ਨੇ ਪਹਿਲੀ ਚਾਹ ਪੀ ਲਈ ਸੀ?
ਹਾਂਜੀ, ਪੀ ਲਈ, ਉਹਨੂੰ ਫੜਾਇਆ ਹੀ ਸੀਗੀ ਮੈਂ।
ਆਹੋ, ਉੱਠੀ ਤਾਂ ਹਜੇ ਹੋਣੀ ਨਹੀਂ ਆ, ਦੂਜੀ ਵਾਰ ਦੀ ਪੀ ਕੇ ਫੇਰ ਉੱਠੂਗੀ। ਗਿੱਜੀ ਹੋਈ ਆ ਪੁੱਤ ਪਹਿਲੇ ਦਿਨੋਂ ਹੀ।
ਚਲੋ ਕੋਈ ਨਾ ਜੀ, ਫਿਰ ਕੀ ਹੋ ਗਿਆ।
ਹਾਂ, ਆ ਲੈ, ਇਹ ਸਾਂਭਦੀ ਉੱਥੇ ਫਰਿੱਜ 'ਚ।
ਠੀਕ ਹੈ।
ਤੇ ਆਹੋ, ਮੁੰਡੇ ਨਾਲ ਹੋਈ ਗੱਲ ਕੋਈ?
ਕੀ? ਭੂਆ, ਕਰਿਆ ਸੀ ਮੈਨੇ ਫੋਨ, ਤੇ ਫੋਨ ਚੱਕ ਕੇ ਮੈਨੂੰ ਕਹਿੰਦਾ ਬੋਲ। ਮੈਂ ਕਿਹਾ ਕਦੋਂ ਆਉਣਾ ਤੁਸੀਂ?
ਹਾਂ।
ਕਹਿੰਦਾ ਮੇਰੇ ਤੋਂ ਬਹੁਤੇ ਸਵਾਲ ਜਵਾਬ ਨਾ ਪੁੱਛਿਆ ਕਰ, ਜਦੋਂ ਦਿਲ ਕਰੂ ਕਹਿੰਦਾ ਆ ਜਾਊਂਗਾ।
ਲੈ ਦੇਖ ਲੈ ਨਾ, ਭਲਾ ਉਹਨੂੰ ਪੁੱਛਣ ਵਾਲਾ ਹੋਵੇ ਵੀ ਉੱਥੇ ਕਿਹੜਾ ਤੂੰ ਸਰਕਾਰੀ ਨੌਕਰੀ ਤੇ ਐ, ਤੂੰ ਆ ਜਾ, ਗੇੜਾ ਮਾਰ ਜਾ ਦੋ ਚਾਰ ਦਿਨ, ਤੇ ਪ੍ਰਾਈਵੇਟ ਕੰਮ ਹੈਗਾ ਨਾ। ਉਹਨੂੰ ਆ ਚਲਾਣਾ ਆਵੇ ਗੜੀ ਰਾਜਾ ਨਾ ਵਾਸਤਾ ਬਾ ਤੋਰਤਾ ਮੂੰਹ ਚੱਕ ਕੇ ਟਰੱਕ ਤੇ। ਘਰੇ ਤਾਂ ਉਹਨੇ ਖੁੱਲੇ ਪਸ਼ੂ ਦੇ ਕਦੇ ਰੱਸਾ ਨਹੀਂ ਪਾਇਆ, ਉੱਥੇ ਕੰਮ ਉਹ ਕਿੱਥੇ ਕਰ ਲੂ?
ਵਿਹਲਾ ਹੀ ਹੋਣਾ ਉੱਥੇ ਵੀ। ਵੀ ਦੱਸ, ਜਦੋਂ ਤੈਨੂੰ ਕੋਈ ਕੰਮ ਕਾਰ ਆਉਂਦਾ ਨਹੀਂ ਤੂੰ ਉੱਥੇ ਗਿਆ ਕੀ ਕਰਨਾ? ਵੀ ਮੇਰੇ ਕਣੀ ਦੇਖ ਲੈ, ਮੈਂ ਵਿਆਹ ਕੇ ਇੱਥੇ ਆਈ ਆ।
ਕੀ ਕਰੀਏ ਭਾਈ, ਜਮੀ ਅਕਲ ਨਹੀਂ। ਮੈਂ ਤਾਂ ਇਹ ਨਹੀਂ ਸਮਝ ਆਉਂਦੀ ਵੀ ਤੇਰੇ ਪਿਓ ਨੇ ਤੋਰਿਆ ਕਿਉਂ ਆ ਉੱਥੇ, ਕੀ ਕਰਨ ਤੋਰਿਆ ਹੈ? ਹੈਂ, ਕੀ ਉਹ ਕਮਾਈਆਂ ਕਰਕੇ ਲਿਆਊਗਾ? ਕੀ ਆਪਣੇ ਘਰੇ ਘਾਟਾ ਸੀ ਕਾਸੇ ਦਾ?
ਇਹ ਤਾਂ ਮੈਨੂੰ ਵੀ ਨਹੀਂ ਪਤਾ ਵੀ ਬਾਪੂ ਨੇ ਕਿਉਂ ਤੋਰਿਆ, ਕੀ ਕਾਰਨ ਆ। ਪਰ ਉਹਦੇ ਅੱਗੇ ਕਿਸੇ ਦੀ ਪੇਸ਼ ਵੀ ਨਹੀਂ ਨਾ ਚੱਲਦੀ। ਉਹਨੇ ਜਦੋਂ ਜਿਹੜਾ ਦਿਲ ਕਰਦਾ ਉਹਦਾ ਉਹੀ ਕਰੂਗਾ, ਆਪਣੀ ਕਿਹੜਾ ਸੁਣਨੀ ਆ ਉਹਨੇ।
ਨਾ ਪੁੱਤ, ਤੇਰੀ ਤਾਂ ਕਿੱਥੋਂ ਸੁਣੂ, ਸੁਣੀ ਤਾਂ ਸਾਡੇ ਵਰਗਿਆਂ ਦੀ ਨਹੀਂ ਕਦੇ। ਨਾਲੇ ਸ਼ੁਰੂ ਤੋਂ ਹੀ ਇਸ ਘਰ 'ਚ ਆ, ਅਸੀਂ ਤਾਂ ਆਪ ਫਸੀਆਂ ਸੀ, ਤੂੰ ਵੀ ਇੱਥੇ ਫਸ ਗਈ ਆ ਕੇ। ਇਹ ਨਹੀਂ ਸੁਣਦੇ ਸਣਦੇ ਤਾਂ ਸਾਡਾ ਤਾਂ ਟੋਲੇ ਹੀ ਇਹੋ ਜਿਹੇ, ਇਹ ਤਾਂ ਆਪਦੀ ਚਲਾਉਂਦੇ ਨੇ ਇੱਥੇ ਬੰਦੇ, ਇੱਥੇ ਬੁੜੀਆਂ ਦੀ ਕਿੱਥੇ ਸੁਣਦੇ ਨੇ ਪੁੱਤ।
ਜੇ ਕਿਤੇ ਭੂਆ ਨਾ ਇਹ ਨਸ਼ਾ ਪੱਤਾ ਛੱਡ ਦੇ, ਬੰਦੇ 'ਚ ਸੌ ਕਮੀਆਂ ਹੁੰਦੀਆਂ ਨੇਗੀਆਂ, ਹਰੇਕ ਬੰਦਾ ਪੂਰਾ ਨਹੀਂ ਹੁੰਦਾ। ਜੇ ਕਿਤੇ ਨਸ਼ਾ ਪੱਤਾ ਛੱਡ ਦੇ ਨਾ ਭੂਆ, ਮੇਰੀ ਤਾਂ ਜੂਨ ਸੁਧਰ ਜੇ।
ਹਾਂ ਪੁੱਤ, ਆ ਨਸ਼ੇ ਪੱਤਿਆਂ ਚੋਂ ਕੀ ਕੱਢਿਆ ਕਿਸੇ ਨੇ? ਜਿਹਨੇ ਸਰੀਰ ਨੂੰ ਲਾਇਆ ਤਾਂ ਅੱਧੀ ਜ਼ਿੰਦਗੀ ਗਮਾਈ ਆ, ਇਹ ਚੋਂ ਕੁਛ ਨਹੀਂ ਨਿਕਲਦਾ। ਪਰ ਜੇ ਸਿਆਣਾ ਹੁੰਦਾ ਤਾਂ ਲੱਗਦਾ ਹੀ ਨਾ ਨਸ਼ੇ ਤੇ। ਆ ਮੇਰੇ ਵਾਲੇ ਭਾਈ ਨੂੰ ਤਾਂ ਜੇ ਕਹਿੰਦੇ ਕੋਈ ਨਾ ਮੌਜਾਂ ਕਰ ਲੈਣ ਦੇ ਭਾਈ, ਤੂੰ ਕਿਉਂ ਬੋਲਦੀ ਐ, ਤੂੰ ਸਾਰੀਆਂ ਉਹੀ ਬੋਲੀ ਜਾਨੀ ਐ, ਤੈਨੂੰ ਕੀ ਹੁੰਦਾ, ਤੂੰ ਕੀ ਪੈਸੇ ਦਿੰਨੀ ਐ, ਤੇਰੇ ਪੈਸੇ ਨੇ ਫਲਾਨਾ, ਮੈਨੂੰ ਦਸ ਗੱਲਾਂ ਸੁਣਾਉਂਦਾ। ਵੀ ਭਾਈ ਪੁੱਛਣ ਵਾਲਾ ਹੋਵੇ, ਨਸ਼ਿਆਂ ਨਾਲ ਮੌਜਾਂ ਨਹੀਂ ਹੁੰਦੀਆਂ ਹੁੰਦੀਆਂ।
ਹੋਰ ਕੀ ਨਹੀਂ ਭੂਆ, ਨਸ਼ੇ ਨਾਲ ਕਿਹੜੀਆਂ ਮੌਜਾਂ ਹੁੰਦੀਆਂ ਨੇ? ਮੌਜਾਂ ਕਰਨ ਨੂੰ ਹੋਰ ਕੰਮ ਬਥੇਰੇ ਨੇਗੇ, ਪਰ ਨਹੀਂ, ਇਹਨੇ ਤਾਂ ਨਸ਼ੇ ਪੱਤੇ ਨੂੰ ਇਹ ਮੌਜਾਂ ਸਮਝ ਰੱਖੀਆਂ ਨੇਗੀਆਂ। ਵੀ ਆਪਦੇ ਜਵਾਕ ਨੂੰ ਕੀ ਸਮਝਾਉਣਾ ਸੀ ਵੀ ਕੱਲ ਨੂੰ ਵਿਆਹ ਕੇ ਆਊਗੀ, ਘੱਟੋ ਘੱਟ ਵਿਆਹ ਤੋਂ ਬਾਅਦ ਹੀ ਸੁਧਰ ਜੇ।
ਪੁੱਤ, ਜੇ ਸਮਝਾਉਣ ਵਾਲਾ ਹੁੰਦਾ ਤਾਂ ਅੱਜ ਨੂੰ ਇਹ ਅਫਸਰ ਲੱਗਿਆ ਹੁੰਦਾ, ਕੁਰਸੀ ਤੇ ਬੈਠਾ ਹੁੰਦਾ, ਦੋ ਚਾਰ ਨੌਕਰ ਆਲੇ ਦਾਲੇ ਫਿਰਦੇ ਹੁੰਦੇ, ਜੇ ਮੇਰੀ ਕੋਈ ਸੁਣਦਾ ਤਾਂ। ਪਰ ਕਿੱਥੇ, ਜਦੋਂ ਮੇਰੇ ਭਰਾ ਨੇ ਨਹੀਂ ਸੁਣੀ, ਇਹ ਨੀਚਲਾ ਮੇਰੀ ਕਿੱਥੋਂ ਸੁਣਦਾ ਸੀ ਕੋਈ?
ਹੁਣ ਕਰ ਵੀ ਕੀ ਸਕਦਾ, ਬਸ ਐਂ ਜ਼ਿੰਦਗੀ ਕੱਢਣੀ ਪਊਗੀ, ਜਿਵੇਂ ਕਿਹਾ ਤਾਂ ਉਵੇਂ ਸੁਣ ਲਈ।
ਪੁੱਤ, ਸੁਣਨੀ ਤਾਂ ਪੈਣੀ ਹੈ, ਆਪਾਂ ਮਜਬੂਰ ਆ, ਇੱਥੇ ਸਾਰੇ ਹੀ ਫਸੇ ਹੋਏ ਆ ਜਾਲ 'ਚ। ਚਲੋ ਆ ਰੱਬ ਕਰੇ ਮਿਹਰ, ਜੇ ਕਿਸੇ ਵੇਲੇ ਇਹਨਾਂ ਨੂੰ ਮੱਤ ਆ ਜੇ, ਪਰ ਮੈਨੂੰ ਨਹੀਂ ਲੱਗਦਾ ਵੀ ਇਹਨਾਂ ਨੂੰ ਮੱਤ ਆ ਜੂ ਪਿਓ ਪੁੱਤਾਂ ਨੂੰ। ਇਹਨੇ ਤਾਂ ਮੁੰਡਾ ਜਮਾ ਕਮਲਾ ਕਰਤਾ ਮੇਰੇ ਵਾਲੇ ਭਾਈ ਨੇ, ਆਪਦੇ ਵਾਲੀ ਮੱਤ ਉਹਨੂੰ ਦੇਈ ਜਾਂਦਾ। ਜੇ ਤਾਂ ਭੋਰਾ ਮੱਤ ਇਹਦੇ ਪੱਲੇ ਹੋਵੇ ਤਾਂ ਮੁੰਡੇ ਨੂੰ ਮੱਤ ਦੇਵੇ। ਹੈਂ, ਇਹ ਹੈਗਾ ਖਾ ਲਿਆ ਪੀ ਲਿਆ, ਮੁੱਛਾਂ ਨੂੰ ਬਟਾ ਦੇ ਲਿਆ, ਜਾ ਕੇ ਸੱਥ 'ਚ ਬਹਿ ਗਿਆ। ਹੈਂ, ਪੁੱਠੇ ਕੰਮਾਂ ਨੂੰ ਇਹ ਜੰਮਿਆ ਹੈਗਾ।
ਇਹਨੂੰ ਸਮਝਾਉਣਾ ਚਾਹੀਦਾ ਸੀਗਾ, ਪਰ ਕਿੱਥੇ।
ਆਹ।
ਚਲ ਛੱਡ ਭੂਆ, ਆ ਦੁੱਧ ਇੱਥੇ ਆ।
ਹਾਂ, ਇਹ ਮੈਂ ਚਾਹ ਚ ਪਾਉਣ ਵਾਸਤੇ ਰੱਖਿਆ, ਇਹਨੂੰ ਸਾਂਭਦੀ ਪੁੱਤ, ਬਿੱਲੀ ਨਾ ਡੋਲ ਦੇ।
ਨਹੀਂ ਨਹੀਂ, ਮੈਂ ਰੱਖ ਦਿੰਦੀ ਹਾਂ ਫਰਿੱਜ 'ਚ।
ਆਹੋ, ਨਾਲੇ ਉਹ ਮੱਖਣੀ ਵਾਲਾ ਕੁੱਜਾ ਬਾਹਰੇ ਪਿਆ, ਉਹਨੂੰ ਵੀ ਰੱਖ ਦੇ।
ਰੱਖ ਦਿੰਦੀ ਹਾਂ ਜੀ।
ਹਾਂ, ਤੈਨੂੰ ਕੀ ਕਹਾਂ ਧੀਏ, ਤੇਰਾ ਵੀ ਦੋਸ਼ ਨਹੀਂ ਕੋਈ, ਤੇਰਾ ਵੀ ਮਾੜਾ ਲਿਖਿਆ ਸੀ ਜਿਹੜਾ ਤੂੰ ਆ ਕੇ ਇੱਥੇ ਫਸ ਗਈ। ਦੱਸ ਚੰਦਰਿਆ, ਜਦੋਂ ਤੈਂ ਮੁੰਡਾ ਵਿਆਹ ਹੈ, ਤੈਨੂੰ ਇਹ ਵੀ ਮੱਤ ਹੋਣੀ ਚਾਹੀਦੀ ਹੈ ਵੀ ਜੇ ਕੋਈ ਕੰਮ ਕਰਾਉਣਾ ਤਾਂ ਘਰੇ ਕਰਾ ਲੈ ਉਹ ਤੋਂ। ਹੈਂ, ਉੱਥੇ ਟਰੱਕ ਤੇ ਦੱਸ ਉਹ ਕੀ ਕਮਾਈ ਲੈ ਕੇ ਆਊਗਾ? ਧਰ ਲਈ ਬੈਂਕ 'ਚ ਉਹਦੇ ਵਾਲੀ ਕਮਾਈ, ਤਪਾਉਂਦਾ ਜਾਣ ਬੁੱਝ ਕੇ।
ਕਿੱਥੇ ਰਹਿ ਗਿਆ ਡਾਕਟਰਾ? ਬਹੁਤ ਚਿਰ ਹੋ ਗਿਆ ਤੈਨੂੰ ਉਡੀਕਦੇ ਨੂੰ। ਫੋਨ ਤਾਂ ਤੇਰੀ ਦੁਕਾਨ ਤੋਂ ਆ ਗਿਆ ਤੀ ਮੈਨੂੰ ਕਿ ਡਾਕਟਰ ਚੱਲ ਪਿਆ, ਆ ਜਾ ਆ ਜਾ। ਅੱਜ ਦੇਖਦੇ ਆਂ ਕਿਹੜੇ ਹਿਸਾਬ ਨਾਲ ਮਿਲਦਾ ਹੈ।
ਉਹ ਯਾਰ, ਇੱਕ ਤਾਂ ਬੈਂਕ ਦੇ ਵਿੱਚ ਕੰਮ ਕਿੰਨੇ ਪਏ ਰਹਿੰਦੇ ਨੇ, ਉਧਰੋਂ ਯਾਰ ਮਰੀਜ਼ ਆਏ ਆਏ ਰਹਿੰਦੇ ਨੇ, ਇੱਕ ਮਾਤਾ ਰਾਂ ਦੀ ਟੈਨਸ਼ਨ, ਭੈਣ ਰਿਆਂ ਦੀ।
ਓਹੋ, ਆ ਗਏ ਡਾਕਟਰ ਸਾਹਿਬ, ਆ ਗਏ।
ਉਹ ਕਿਹੜਾ ਏ? ਤੈਨੂੰ ਦਿਖਦਾ ਨਹੀਂਗਾ? ਆ ਜਾ ਜਾਂਦੀ ਕਰਤੀ ਸੀ ਮਾੜੇ ਨਾਲ ਹੀ। ਹਾਂ। ਇਹ ਵਾਪਸ ਕਾਹਤੋਂ ਆਏ?
ਉਹ ਬੱਲੇ ਬੱਲੇ ਬੱਲੇ, ਸਾਡੇ ਪਿੰਡ ਦਾ ਡਾਕਟਰ ਹੈ। ਉਹ ਭਾਈ ਡਾਕਟਰਾ, ਗਲਤੀ ਹੋ ਗਈ, ਮਾਫ ਕਰ ਦੇ। ਇੱਕ ਤਾਂ ਪਤਾ ਕੀ ਚੱਕਰ ਹੈ, ਆ ਨਿਗਾਹ ਘਟ ਗਈ ਮੇਰੀ ਬਹੁਤ ਜ਼ਿਆਦੇ, ਕੀ ਕਰਾਂ ਮੈਂ?
ਇਹਦਾ ਨਿਗਾਹ ਨਿਗਾਹ ਚ ਨਾ ਕਈ ਗੇਲ ਤਾਂ ਨੁਕਸਾਨ ਬਹੁਤ ਜ਼ਿਆਦੇ ਹੋ ਗਏ।
ਆ ਨੁਕਸਾਨ ਕਰਤਾ ਸੀਗਾ ਜੀ।
ਓਹੋ, ਕੋਈ ਲੱਗਾ ਤਾਂ ਨਹੀਂ ਕੁਛ ਤੇਰੇ?
ਨਹੀਂ ਨਹੀਂ, ਬਸ ਠੀਕ ਆ ਮਾਮਾ।
ਹੈਂ, ਤੇਰੇ ਤਾਂ ਨਹੀਂ ਸੱਟ ਸੁੱਟ ਲੱਗੀ ਕੋਈ ਲੱਤ ਲੁੱਤ ਤੇ?
ਨਹੀਂ ਨਹੀਂ, ਮੈਂ ਠੀਕ ਆ ਮਾਮਾ, ਕੋਈ ਨਹੀਂ, ਠੀਕ ਆ ਮੈਂ।
ਹੈਂ? ਅੱਛਾ, ਚੱਲ ਠੀਕ ਹੀ ਰਹੇ ਭਾਈ। ਉਹ ਤਾਂ ਹੀ ਕਹਿੰਦੇ ਨੇ ਭਾਈ ਗ੍ਰਹਿ ਚੱਕਰ ਦਾ ਨਹੀਂ ਪਤਾ ਕਦੋਂ ਆ ਜੇ। ਹੈਂ, ਆ ਨਿਗਾਹ ਤਾਂ ਮੈਨੂੰ ਕਰਾਉਣੀ ਪਊਗੀ। ਇੱਕ ਦਿਨ ਕੀ ਹੋਇਆ, ਮੈਂ ਗੱਡੀ ਲਈ ਜਾ ਰਿਹਾ, ਹੁਣ ਨਿਗਾਹ ਘਟ ਰਹੀ ਆ ਜ਼ਿਆਦੇ। ਗੱਡੀ ਭਾਈ ਜਾਂਦੇ ਜਾਂਦੇ ਇੱਕ ਕੁੱਤੇ ਦੇ ਉੱਪਰ ਚੜ ਗਈ। ਕੁੱਤਾ ਵਿਚਾਰਾ ਥਾਂ ਤੇ ਮਰ ਗਿਆ, ਪੀਚਰਾ ਜਾਂ ਨਿਕਲ ਗਿਆ, ਉੱਥੇ ਹੀ ਨਿਕਲ ਗਈਆਂ ਉਹਦੀਆਂ ਜਲੇਬੀਆਂ ਜੀਆਂ। ਓਹੋ, ਮੈਨੂੰ ਬੜਾ ਦੁੱਖ ਹੋਇਆ ਵੀ ਇਹਦੀ ਥਾਂ ਜੇ ਕੋਈ ਬੰਦਾ ਹੁੰਦਾ, ਜੇ ਕਿਸੇ ਬੰਦੇ ਦੇ ਉੱਤੇ ਚੜ ਜਾਂਦੀ ਕੀ ਬਣਦਾ ਭਲਾ? ਹੈਂ, ਬਹੁਤ ਔਖਾ ਭਾਈ, ਨਿਗਾਹ ਕਰਾਉਣੀ ਪਊ ਮੈਨੂੰ ਡਾਕਟਰਾ। ਇਹ ਤਾਂ ਚੱਲ ਤੂੰ ਘਰ ਦਾ ਜਵਾਕ ਹੈ ਤਾਂ ਬਚਤ ਰਹਿ ਜਾਂਦੀ, ਜੇ ਤੇਰੇ ਕੁਛ ਲੱਗਦਾ ਵੀ ਹੈ।
ਚਲੋ ਕੋਈ ਗੱਲ ਨਹੀਂ ਮਾਮਾ ਜੀ।
ਜੇ ਲੱਗੀ ਆ ਸੱਟ ਤਾਂ ਦੱਸ ਦੇ।
ਨਹੀਂ ਨਹੀਂ, ਮੈਂ ਠੀਕ ਆ, ਕੋਈ ਗੱਲ ਨਹੀਂ।
ਹੈਂ
ਕੋਈ ਗੱਲ ਨਹੀਂ, ਤੁਸੀਂ ਟੈਨਸ਼ਨ ਨਾ ਲਓ, ਮੈਂ ਠੀਕ ਆ।
ਡਾਕਟਰਾ, ਕਿੰਨਾ ਕੁ ਚਿਰ ਕਰੇਂਗਾ ਉਰੇ ਦੁਕਾਨ ਦੁਕਾਨ ਤੂੰ?
ਜਿੰਨਾ ਟਾਈਮ ਮੈਂ ਇੱਥੇ ਹੈਗਾ ਜੀ, ਕਰੂੰਗਾ ਜੀ।
ਹੁਣ ਐ ਕੀ ਪਤਾ ਭਾਈ ਕਿੰਨਾ ਟਾਈਮ ਆ ਤੂੰ ਇੱਥੇ, ਕਿੰਨਾ ਕੁ ਟਾਈਮ ਹੈ?
ਹਜੇ ਤਾਂ ਕਾਫੀ ਟਾਈਮ ਹੈ ਜੀ, ਕੋਈ ਨਹੀਂ, ਇੱਥੇ ਵਧੀਆ ਪਿੰਡ 'ਚ ਜੀ ਲੱਗਾ ਹੋਇਆ।
ਅੱਛਾ, ਉਹ ਪਿੰਡ 'ਚ ਤਾਂ ਜੀ ਭਾਈ ਲੱਗਦੀ ਐ, ਖਾਸ ਕਰ ਜਿਹੜੇ ਬਾਹਰੋਂ ਆਉਂਦੇ ਨੇ। ਹੈਂ, ਤੇਰਾ ਉੱਧਰ ਬਾਹਰ ਬੂਰ ਵੀ ਕੋਈ ਕਾਰੋਬਾਰ ਹੈਗਾ?
ਹੂੰ।
ਕੌਣ ਕੌਣ ਨੇ ਤੇਰੇ ਘਰ 'ਚ?
ਮੰਮੀ ਡੈਡੀ ਦੀ ਤਾਂ ਡੈਥ ਹੋਈ ਹੈ ਜੀ ਮੇਰੇ।
ਓਹੋ,
ਕਾਰੋਬਾਰ ਵੀ ਚੰਗਾ ਹੈਗਾ, ਬਸ ਮੁੰਡੇ ਕੰਮ ਤੇ ਰੱਖੇ ਹੋਏ ਆ, ਉਹਦੇ ਕਰਕੇ ਹੁਣ ਮੈਨੂੰ ਕੋਈ ਟੈਨਸ਼ਨ ਨਹੀਂ, ਕੰਮ ਸਾਂਭੀ ਆਉਂਦੇ ਉਹ ਬਾਹਰ।
ਅੱਛਾ, ਆਪ ਹੀ ਸਾਂਭ ਲੈਂਦੇ ਨੇ। ਹੈਂ, ਹਿਸਾਬ ਕਿਤਾਬ ਆਪ ਹੀ ਕਰ ਲੈਂਦੇ ਨੇ।
ਆਪੇ ਹੀ ਸਾਂਭ ਲੈਂਦੇ ਨੇ। ਸਾਰਾ ਕੁਝ ਹੋ ਜਾਂਦਾ ਜੀ।
ਓਹੋ, ਕੱਲੀ ਰਹਿਣਾ ਫਿਰ ਤਾਂ ਤੂੰ। ਹੈਂ, ਉਹੀ ਗੱਲ ਹੈ।
ਫਿਲਹਾਲ ਤਾਂ ਇਕੱਲੇ ਹੀ ਆ ਜੀ।
ਵਿਆਹ ਵੂਹ ਹੋਇਆ ਨਹੀਂ ਤੇਰਾ? ਹੈਂ,
ਨਹੀਂ, ਹਜੇ ਤੱਕ ਤਾਂ ਨਹੀਂ ਹੋਇਆ।
ਔਖਾ ਭਾਈ ਤੇਰਾ ਤਾਂ ਫਿਰ, ਰੋਟੀ ਟੁੱਕ ਦਾ ਬਹੁਤ ਔਖਾ ਹੋਊ ਡਾਕਟਰ ਤੇਰਾ। ਹੈਂ,
ਚਲੋ ਕੋਈ ਗੱਲ ਨਹੀਂ, ਰੋਟੀ ਟੁੱਕ ਦਾ ਕੀ ਹੈ, ਉੱਥੇ ਵੀ ਆਪ ਕਰਦੇ ਸੀ, ਇੱਥੇ ਆਪ ਕਰ ਲਈਦੀ ਹੈ।
ਹਾਂ, ਇਹ ਤਾਂ ਗੱਲ ਹੈਗੀ ਆ ਭਾਈ। ਉਹ ਤਾਂ ਹੀ ਕਹਿਣਾ ਤੈਨੂੰ ਮੈਂ, ਹੁਣ ਤੂੰ ਇਹੋ ਜਿਹੇ ਕੰਮ 'ਚ ਜਾਂਦੇ ਆਉਂਦੇ, ਚੱਲ ਅੱਜ ਤਾਂ ਭਾਈ ਮੈਂ ਘਰ ਦਾ ਦੀ ਤੇਰਾ। ਹੈਂ, ਕਈ ਗੇਲ ਕੋਈ ਆਉਂਦਾ ਜਾਂਦਾ, ਕੋਈ ਟਰੱਕ ਵਾਲਾ ਗੱਡੀ ਵਾਲਾ ਉੱਪਰ ਚੜਾ ਜੇ। ਡਾਕਟਰਾ ਤੂੰ ਤਾਂ ਹੈ ਵੀ ਇਕੱਲਾ, ਤੇਰਾ ਤਾਂ ਕਿਸੇ ਨੇ ਮਗਰੋਂ ਉਹ ਕੁੱਤੇ ਵਾਲਾ ਹਾਲ ਹੋ ਜਾਂਦਾ ਪਿੰਡ ਦੇ ਵਾਲਾ। ਹੈਂ,
ਕੋਈ ਨਾ ਜੀ, ਮੈਂ ਤਾਂ ਆਪਦੇ ਧਿਆਨ ਸਿਰ ਹੀ ਸੀਗਾ।
ਓਹੋ, ਤੂੰ ਤਾਂ ਭਾਈ ਧਿਆਨ ਸਿਰ ਤੀ, ਲੋਕ ਅੰਨੇ ਹੋਏ ਆਉਂਦੇ ਨੇ। ਆ ਹੁਣ ਜਿਵੇਂ ਮੇਰੇ ਵਰਗਾ ਲਾ, ਮੈਨੂੰ ਦੀਂਦਾ ਨਹੀਂ, ਅੰਨਾ ਹੋਈ ਆਉਣਾ ਮੈਂ। ਹੈਂ, ਕੱਲ ਨੂੰ ਕੋਈ ਗੱਡੀ ਵਾਲਾ ਟਰੱਕ ਵਾਲਾ ਹੀ ਨਹੀਂ ਪਤਾ ਕਦੋਂ ਪੀਚਰਾ ਕੱਢ ਜੇ।
ਚਲੋ ਕੋਈ ਗੱਲ ਨਹੀਂ।
ਅੱਜ ਤੂੰ ਪਿੰਡ 'ਚ ਡਾਕਟਰ ਡਾਕਟਰ ਐ, ਕੱਲ ਨੂੰ ਐ ਨਹੀਂ ਪਤਾ ਭਾਈ ਕਦੋਂ ਕੰਮ ਜਾ ਹੋ ਜੇ, ਪਤਾ ਨਹੀਂ ਲੱਗਦਾ ਵੀ।
ਫੋਟੋ ਤੇ ਕਦੋਂ ਫੁੱਲ ਜੇ ਪੈ ਜਾਣ ਕੋਈ ਪਤਾ ਨਹੀਂ ਲੱਗਦਾ ਡਾਕਟਰਾ।
ਕੋਈ ਗੱਲ ਨਹੀਂ ਜੀ, ਉਹ ਤਾਂ ਕਿਸਮਤ ਹੈ, ਜਿੱਧਰ ਲੈ ਜਾਊਗੀ ਫਿਰ।
ਹਾਂ, ਬਚ ਕੇ ਰਹਿਣਾ ਚਾਹੀਦਾ, ਬਚ ਕੇ। ਹੈਂ, ਇਹ ਜੇ ਆਪਾਂ ਪਿੰਡ 'ਚ ਦੁਕਾਨ ਕਰ ਲਈ ਤਾਂ ਆਪਾਂ ਨੂੰ ਦੁਕਾਨ ਤੱਕੇ ਮਤਲਬ ਹੋਣਾ ਚਾਹੀਦਾ ਹੈ। ਬਾਹਲਾ ਕਿਸੇ ਦੇ ਘਰੇ ਨਹੀਂ ਜਾਣਾ ਚਾਹੀਦਾ, ਰੌਲੇ ਰੱਪਿਆਂ ਤੋਂ ਦੂਰੇ ਰਹਿਣਾ ਚਾਹੀਦਾ ਹੈ। ਕਈ ਗੱਲਾਂ ਆਪਾਂ ਕਿਸੇ ਦੇ ਘਰ ਚੋਂ ਹੀ ਸਰਪੰਚ ਬਣਨ ਲੱਗ ਜਾਂਦੇ ਹਾਂ, ਉੱਥੇ ਫਿਰ ਚੱਕਰ ਵੱਡੇ ਪੈ ਜਾਂਦੇ ਨੇ। ਵੱਡਾ ਰੋਡ ਆ ਬਈ, ਗੱਡੀਆਂ ਭੱਜੀਆਂ ਆਉਂਦੀਆਂ ਨੇ, ਤੈਨੂੰ ਵੀ ਨਹੀਂ ਜਾਏ ਬਿਨਾਂ ਸਰਦਾ। ਕੋਈ ਪਤਾ ਨਹੀਂ ਬੰਦੇ ਦੀ ਕਦੋਂ ਆ ਲੱਗੇ। ਚੱਲ ਠੀਕ ਆ ਡਾਕਟਰ, ਮੈਂ ਚੱਲਦਾ। ਜੇ ਭਾਈ ਕੋਈ ਸੱਟ ਪੇਟ ਲੱਗੀ ਆ ਦੱਸ ਦੇ।
ਠੀਕ ਹੈ ਜੀ। ਨਹੀਂ ਨਹੀਂ, ਠੀਕ ਹੈ ਜੀ, ਠੀਕ ਹੈ ਮਾਮਾ ਜੀ, ਕੋਈ ਗੱਲ ਨਹੀਂ, ਤੁਸੀਂ ਜਾਓ।
ਹੈਂ? ਚੱਲ ਧਿਆਨ ਰੱਖੀ ਅੱਗੇ ਤੋਂ ਆਪਦਾ।
ਠੀਕ ਹੈ ਜੀ।
ਜਿਹੜੀ ਤੈਨੂੰ ਗੱਲ ਕਹੀ ਆ, ਪਤਾ ਨਹੀਂ ਲੋਕਾਂ ਦਾ ਹੈ, ਲੋਕ ਐ ਨਹੀਂ ਪਤਾ ਅੱਗ ਸਵਾਹ ਖਾ ਕੇ ਬਈ ਕੀ ਤੇ ਗੱਡੀ ਚਾੜ ਦੇਣਾ। ਬੰਦੇ ਦਾ ਅੱਜ ਕੱਲ ਕੁੱਤੇ ਬਿੱਲੇ ਬਣਾ ਰੱਖੇ ਨੇ, ਕੀ ਬਣਦਾ ਬੰਦੇ ਦਾ ਕੋਈ ਪਤਾ ਨਹੀਂ।
ਸਭ ਪਤਾ ਮਾਮਾ ਮੈਨੂੰ, ਤੂੰ ਕਿਹੜੀਆਂ ਗੱਲਾਂ ਕਰਦਾ ਤੇ ਕੀ ਤੇਰੇ ਦਿਲ ਦਿਮਾਗ 'ਚ ਚੱਲਦਾ। ਹੂੰ, ਕੋਈ ਗੱਲ ਨਹੀਂ।
ਕਿੱਧਰ ਗਿਆ ਸਮਾਨ ਜਾਂ ਇੱਥੇ ਹੀ ਰੱਖ ਕੇ ਗਿਆ ਤੀ।
ਇੱਕ ਤਾਂ ਨਾ ਖੇਤ ਗੇੜਾ ਮਾਰੇ ਬਿਨਾ ਸਰੇ, ਕੱਲੇ ਦੀ ਜਾਨ ਫਸ ਰਹੀ ਐ। ਹੈਂ, ਖੇਤ ਵਾਲਾ ਕੋਠਾ ਖੁੱਲਾ ਪਿਆ, ਕੌਣ ਵੜ ਰਿਹਾ ਕੋਠੇ 'ਚ? ਕਿਹੜਾ ਓਏ? ਓ ਤੂੰ ਆ ਓਏ, ਉਰੇ ਆ ਬਾਹਰ ਆ, ਉਰੇ ਆ, ਉਰੇ ਆ ਇੱਧਰ। ਤੂੰ ਉਰੇ ਕੀ ਕਰਦਾ ਐ?
ਉਹ ਹਾਂ।
ਐਂ ਤਾਂ ਦੱਸ ਦੇ ਕਦੋਂ ਆਇਆ ਤੂੰ?
ਉਹ ਬਾਪੂ, ਟਰੱਕ ਆਏ ਗੇੜਾ ਲੈ ਕੇ ਆਏ ਤੀ, ਮੇਰਾ ਸਮਾਨ ਉਰੇ ਪਿਆ ਤੀਗਾ, ਮੈਂ ਤਾਂ ਉਹ ਲੈਣ ਆਇਆ ਗਾ। ਮੈਂ ਉਹਨਾਂ ਨੂੰ ਕਹਿ ਕੇ ਆਇਆਗਾ ਵੀ ਇੰਨੇ ਤੁਸੀਂ ਲਾ ਦਿਓ, ਮੈਂ ਆਉਣਾ ਗਾ।
ਦੁਰ ਫਿੱਟੇ ਮੂੰਹ ਤੇਰੇ, ਤੂੰ ਤਾਂ ਐਂ ਤੁਰਿਆ ਫਿਰਦਾ ਐ ਜਿਵੇਂ ਕੋਈ ਗੱਲ ਹੀ ਨਹੀਂ ਹੋਈ ਹੁੰਦੀ। ਹੈਂ, ਤੇਰਾ ਨਹੀਂ ਭਾਈ ਕੁਛ ਬਣ ਸਕਦਾ। ਮਰਜ਼ੀ ਆ ਭਾਈ, ਸਮਾਨ ਚੱਕੋ, ਕੁਛ ਮਰਜ਼ੀ ਚੱਕੋ, ਮੈਂ ਕੀ ਕਹਿਣਾ ਭਾਈ ਕਿਸੇ ਨੂੰ, ਕੁਛ ਮਰਜ਼ੀ ਕਰੋ।
ਕੀ ਹੋਇਆ ਬਾਪੂ, ਦੁਖੀ ਜਿਹਾ ਲੱਗ ਰਿਹਾ ਗਾ?
ਉਹ ਦੁਖੀ ਤਾਂ ਭਾਈ ਹੁੰਨੀ ਆ, ਹੋਰ ਕੀ ਕਰਾਂ। ਇੱਕ ਤਾਂ ਨਾ ਉਹ ਡਾਕਟਰ ਚ ਆਪਣੇ ਘਰੇ ਗੇੜੇ ਮਾਰੀ ਜਾਂਦਾ। ਹੁਣ ਤੂੰ ਮੈਨੂੰ ਐ ਦੱਸ, ਉਹਦੇ ਨਾਲ ਆਪਣੀ ਕੀ ਰਿਸ਼ਤੇਦਾਰੀ ਪੈਂਦੀ, ਆਪਣੇ ਘਰੇ ਗੇੜੇ ਮਾਰਦਾ? ਮੈਨੂੰ ਇਹ ਗੱਲ ਦੀ ਸਮਝ ਨਹੀਂ ਆਉਂਦੀ ਵੀ ਉਹ ਕਿਉਂ ਗੇੜੇ ਮਾਰਦਾ ਨੇ।
ਬਾਪੂ, ਤੇਰਾ ਵੀ ਸਰਿਆ ਪਿਆ, ਤੂੰ ਸਿੱਧਾ ਜਾ ਕੇ ਡਾਕਟਰ ਤੋਂ ਪੁੱਛ ਵੀ ਕੀ ਗੱਲ ਆ।
ਤੂੰ ਕਿਉਂ ਬੋਲਣੀਆਂ ਗੱਲਾਂ ਕਰਦਾ ਹੈ? ਕਿਉਂ ਬੋਲਣੀਆਂ ਗੱਲਾਂ ਕਰਦਾ? ਸਿੱਧਾ ਜਾ ਕੇ ਤਾਂ ਮੈਂ ਪੁੱਛ ਲੂੰ, ਮੈਨੂੰ ਕਿਹੜਾ ਪਤਾ ਨਹੀਂ ਇਹ ਗੱਲ ਬਾਰੇ। ਮੈਨੂੰ ਦੱਸੂਗਾ? ਦੱਸ ਦੂ ਮੈਨੂੰ?
ਉਹ ਭਾਵੇਂ ਨਾ ਦੱਸੇ, ਤੈਨੂੰ ਪਤਾ ਤਾਂ ਹੈਗਾ ਡਾਕਟਰ ਬਗਾਨਾ ਆਪਣੇ ਘਰ ਦੀਆਂ ਬੁੜੀਆਂ ਨਾਲ ਉਹਦੇ ਕੋਲ ਜੇ ਰੋਜ਼ ਗੇੜੇ ਮਾਰਦੀਆਂ ਨੇ, ਕੋਈ ਚੰਗਾ ਲੱਗਦਾ?
ਚੰਗਾ ਤਾਂ ਨਹੀਂ ਲੱਗਦਾ, ਇਸੇ ਗੱਲ ਦਾ ਤਾਂ ਦੁੱਖ ਹੈ ਵੀ ਸਾਲੀ ਪਿੰਡ 'ਚ ਵੀ ਬੇਇੱਜ਼ਤੀ ਹੁੰਦੀ ਹੋਊ ਵੀ ਇਹ ਡਾਕਟਰ ਕਿਉਂ ਇਹਨਾਂ ਦੇ ਘਰੇ ਇੰਨਾ ਆਉਂਦਾ ਹੈ। ਮੈਂ ਕੀ ਕਰਾਂ ਪੁੱਤ, ਮਜਬੂਰੀ ਹੈ ਮੇਰੀ। ਇੱਕ ਤਾਂ ਨਾ ਉਹ ਡਾਕਟਰ ਇਸੇ ਪਿੰਡ 'ਚ ਦੁਕਾਨ ਕਰਕੇ ਪੈ ਗਿਆ, ਇਸੇ ਪਿੰਡ 'ਚ। ਨਹੀਂ ਮੈਂ ਹੁਣ ਨੂੰ ਕਦੋਂ ਦੇ ਡੱਕਰੇ ਕਰ ਦਿੰਦਾ ਡੱਕਰੇ।
ਉਹ ਬਾਪੂ ਰਹਿੰਦੇ ਰਹਿੰਦੇ, ਉਹ ਪਹਿਲਾਂ ਇਹ ਸਿਆਪਾ ਨਿਬੇੜ ਲਾ, ਤੂੰ ਪਟਵਾਰੀ ਕੋਲ ਜਾ, ਕੋਈ ਹੱਲ ਕਰ, ਕਿਉਂ ਦੂਜੇ ਪੰਗੇ ਲੈਨਾ ਗਾ?
ਦੂਜੇ ਪੰਗੇ ਲੈਣਾ ਕਹਿੰਦਾ, ਫਿਰ ਮੈਂ ਕੀ ਕਰਾਂ, ਕੁਛ ਤਾਂ ਕਰਨੀ ਪਊ ਮੈਨੂੰ। ਆ ਪਟਵਾਰੀ ਦਾ ਵੀ ਕਰੂੰ ਕੰਮ ਮੈਂ। ਮੇਰੀ ਗੱਲ ਸੁਣ, ਮੈਂ ਜਾ ਰਿਹਾ ਹੁਣ ਸਿੱਧਾ ਪਟਵਾਰੀ ਦੇ ਦਫ਼ਤਰ, ਠੀਕ ਹੈ ਗੱਲ? ਜੇ ਉੱਥੇ ਪਟਵਾਰੀ ਮੈਨੂੰ ਮਿਲ ਗਿਆ, ਮੈਂ ਨਾਲ ਤਾਂ ਉਹਦੀ ਖੜਕ ਪੱਤਰੀ ਕਰੂੰ ਸਮਾਰ ਕੇ ਵੀ ਭਾਈ ਤੂੰ ਮੈਨੂੰ ਦੱਸਦਾ ਨਹੀਂ ਵੀ ਆ ਗਿਆ। ਮੈਂ ਦਫ਼ਤਰ ਜਾ ਕੇ ਆਉਣਾ ਉਹਦੇ।
ਉਹ ਬਾਪੂ ਮੈਂ ਤਾਈਓ ਕਹਿੰਦਾ ਤੂੰ ਉਹਦੇ ਕੋਲ ਜਾ, ਜੇ ਤਾਂ ਆਇਆ ਹੋਇਆ। ਮੈਂ ਹੁਣ ਆਇਆ ਹੋਇਆ, ਕੰਮ ਬਣ ਜੂਗਾ। ਜੇ ਨਾ ਆਇਆ ਫਿਰ ਦੇਖ ਲਾ, ਮੈਂ ਤਾਂ ਦੋ ਚਾਰ ਦਿਨ ਉੱਥੇ ਲਾਊਂ, ਮੈਂ ਤਾਂ ਘਰੇ ਆਊਂ, ਮੈਥੋਂ ਨਹੀਂ ਭੁੱਖ ਮਾਰੀ ਕੱਟੀ ਜਾਂਦੀ ਉੱਥੇ।
ਉਹ ਭਾਈ ਤੇਰੇ ਫਾਇਦੇ ਦੀ ਗੱਲ ਕਰ ਰਿਹਾ ਮੈਂ ਤਾਂ, ਤੇਰੇ ਮਾਰੀ ਫਿਰਦਾ ਮੈਂ ਤਾਂ। ਨਹੀਂ ਮੈਨੂੰ ਕੀ ਲੋੜ ਐ, ਮੈਨੂੰ ਕੀ ਲੋੜ ਐ ਇਹ ਪੁੱਠੇ ਕੰਮ ਕਰਨ ਦੀ।
ਓਏ ਉਹ ਤਾਂ ਠੀਕ ਆ ਬਾਪੂ, ਤੂੰ ਵੀ ਦੇਖ ਲੈ ਹੁਣ ਕਿੰਨੇ ਦਿਨ ਹੋ ਗਏ, ਕਿੰਨੇ ਦਿਨ ਮੈਂ ਬਾਹਰ ਰਹੂੰਗਾ। ਰੋਜ਼ ਉੱਥੇ ਪਤਾ ਕੀ ਆ, ਨਾ ਤਾਂ ਹੁਣ ਉੱਥੇ ਸਮਾਨ ਮਿਲਦਾ ਸੀ, ਉੱਤੋਂ ਆ ਭੁੱਖ ਮਰੀ। ਮੈਂ ਉੱਧਰਲਾ ਖਾਣਾ ਕਿਵੇਂ ਖਾਵਾਂ ਬਾਪੂ, ਜਿਹੜਾ ਸ਼ੌਂਕ ਤੈਂ ਉਰੇ ਪਾਲੇ ਤੀ, ਕਦੇ ਬਰਗਰ ਖਵਾਉਂਦਾ ਸੀ, ਕਦੇ ਕੁਛ, ਉਧਰ ਕੁਛ ਨਹੀਂ ਮਿਲਦਾ ਬਾਪੂ ਇਹੋ ਜਿਹਾ।
ਕੋਈ ਨਾ ਕੋਈ ਨਾ, ਥੋੜੇ ਦਿਨਾਂ ਦੀ ਉਹ ਗੱਲ ਐ, ਉਦੋਂ ਬਾਅਦ ਖਾਣ ਤੀਆਂ ਬਰਗਰ ਬੁਰਗਰ ਜੀ। ਠੀਕ ਹੈ, ਹੁਣ ਤੂੰ ਕਦੋਂ ਜਾਣਾ ਮੈਨੂੰ ਐ ਦੱਸ, ਕਦੋਂ ਪਾਉਣਗੇ ਸਮਾਨ ਸਮੂਨ ਉਹ ਤੇਰਾ?
ਉਹ ਕੋਈ ਨਾ ਬਾਪੂ ਪਾਵੇਂ ਸਮਾਨ ਤਾਂ ਸੱਚ, ਮੈਂ ਤਾਂ ਜਾਨਾ ਗਾ, ਲਾ ਤਾਂ ਆਉਣਾ ਹੁਣ ਨੂੰ ਤਾਂ ਸਮਾਨ ਉਹਨਾਂ ਨੇ। ਚੱਲ ਮੈਂ ਜਾਨਾ ਗਾ, ਉਹਨਾਂ ਨੂੰ ਤਾਂ ਮੈਂ ਬਹਾਨੇ ਹੀ ਲਾ ਕੇ ਆਇਆਗਾ। ਨਾਲੇ ਮਾੜਾ ਧਿਆਨ ਰੱਖੀ, ਪਟਵਾਰੀ ਨਾਲ ਗੱਲ ਕਰੀ, ਫਿਰ ਮੈਨੂੰ ਦੱਸੀ ਫੋਨ ਤੇ।
ਜਿਹੜੇ ਤੂੰ ਆਹ ਪੁੱਠੇ ਕੰਮ ਕਰਦਾ ਨਾ, ਤੂੰ ਆਪਦੀ ਮਰਜ਼ੀ ਨਾਲ ਆ ਜਾਣਾ, ਆਪਦੀ ਮਰਜ਼ੀ ਨਾਲ ਵਗ ਜਾਣਾ, ਇਹ ਚੰਗੀ ਗੱਲ ਨਹੀਂ ਹੈਗੀ।
ਉਹ ਚੱਲ ਕੋਈ ਨਾ।
ਚੰਗੀ ਗੱਲ ਨਹੀਂ, ਚੰਗੀ ਗੱਲ ਨਹੀਂ। ਮੈਂ ਤਾਂ ਸੌ ਬਹਾਨਾ ਮਾਰਦਾ ਲੋਕਾਂ ਦੇ ਪਿੰਡ 'ਚ, ਠੀਕ ਹੈ, ਵੀ ਭਾਈ ਉਹ ਕੰਮ ਤੇ ਲਾਇਆ ਹੋਇਆ ਹੈ, ਉੱਥੇ ਐਂ ਕੰਮ ਕਰਦਾ ਹੈ। ਮੈਂ ਤਾਂ ਸੌ ਬਹਾਨੇ ਮਾਰਦਾ ਬਾਈ ਪਿੰਡ 'ਚ, ਤੂੰ ਮੌਜਾਂ ਨਾਲ ਤੁਰਿਆ ਫਿਰਦਾ ਜਿਵੇਂ ਕਿਸੇ ਗੱਲ ਦੀ ਹੋਈ ਨਹੀਂ, ਕੋਈ ਗੱਲ ਹੀ ਨਹੀਂ ਹੁੰਦੀ।
ਉਹ ਕੋਈ ਨਾ ਬਾਪੂ, ਗਲਤੀ ਹੋ ਗਈ, ਅੱਗੇ ਤੋਂ ਧਿਆਨ ਰੱਖੂ। ਨਾਲੇ ਪਿੰਡ 'ਚ ਕਿਸੇ ਨੂੰ ਨਹੀਂ ਪਤਾ, ਮੈਂ ਥੋੜ੍ਹਾ ਖੇਤਾਂ ਵਿੱਚ ਵੀ ਲੁੱਕ ਕੇ ਆਇਆ ਉਰੇ। ਚੱਲ ਹਾਂ ਚੱਲ ਠੀਕ ਆ ਬਾਪੂ, ਮੈਂ ਜਾਂਦਾ, ਕਰੀ ਗੱਲ ਨਾਲੇ।
ਚੱਲ ਵਗ ਜਾ ਹੁਣ, ਲੁਕੀ ਜਾਈ। ਕੋਈ ਨਾ ਕਰੂੰਗਾ, ਜਾ ਵਗ ਜਾ। ਐਂ ਕਰਦਾ ਮੈਂ ਦਫ਼ਤਰ 'ਚ ਜਾਣਾ ਉਹਦੇ ਸਿੱਧਾ ਪਹਿਲਾਂ, ਜੇ ਉੱਥੇ ਹੋਇਆ ਨਾ ਗੱਲੇ ਬਣ ਜੂਗੀ। ਇੱਧਰ ਦੀ ਉਹ ਜਾਣ ਦੇ ਮੈਨੂੰ।